ਇੱਥੇ ਆ ਕੇ ਚਿੰਬੜ ਗਿਆ ਓਏ।
ਹੈਂ?
ਇੱਥੇ ਆ ਕੇ ਚਿੰਬੜ ਗਿਆ, ਹੁਣ ਆਹ ਤਖਤੇ ਨੂੰ ਚਿੰਬੜ ਗਿਆ ਆ ਕੇ ਹੁਣ। ਹੁਣ ਆਹ ਤਖਤੇ ਨੂੰ ਲੱਗ ਗਿਆ ਕਰਨ ਰੰਗ।
ਓਏ ਉਹ ਸੀ, ਉਹ ਤਾਂ ਮੈਂ ਕਰਿਆ, ਮੈਂ ਕਿਹਾ ਚਲੋ ਉਹ ਤਾਂ ਜਰ ਜਿਹੀ ਲੱਗੀ ਪਈ ਹੈ ਤਾਂ ਕਰਕੇ।
ਹਾਂ।
ਥੋੜਾ ਰੰਗ ਮੈਂ ਬਚ ਗਿਆ, ਮੈਂ ਜਰ ਤੇ ਕਾਹਨੂੰ ਮਾਰਨਾ, ਇਹ ਤੇ ਮਾਰ ਦੇਣਾ।
ਇੰਨਾ ਕਿੰਨਾ ਕੁ ਰੰਗ ਪੈਂਦਾ ਇਹ ਚ?
ਇਹ 'ਚ ਲੀਟਰ ਪੈਂਦਾ ਪੂਰਾ।
ਲੀਟਰ ਬਚ ਗਿਆ ਹਜੇ?
ਨਾ, ਇਹ 'ਚ ਬਚ ਗਿਆ।
ਹਜੇ ਉਹ ਪੱਤੀ ਕਰਕੇ ਵੀ ਉਹ ਕਿੰਨਾ ਬਚਿਆ ਪਿਆ ਹਨਾ?
250 ਗ੍ਰਾਮ ਬਚ ਗਿਆ। 250 ਗ੍ਰਾਮ ਬਚ ਗਿਆ। ਹੋਰ ਹੈ, ਆ ਦੇ। ਉਹਰੇ ਕਰ ਦਿਖਾਵਾਂ।
ਹਾਂ।
ਇੱਥੋਂ ਜਿਹੜੀ ਆਹ ਚੀਜ਼ ਹੈ, ਜੇ ਇਹ ਛੇੜਤੀ, ਹਾਂ, ਫਿਰ ਰੰਗ ਵੱਧ ਡੋਲੂ। ਅੱਛਾ। ਜੇ ਇਹ ਘਟਾਤੀ, ਫਿਰ ਰੰਗ ਘੱਟ ਪਾਊ। ਆ ਦੇ, ਐ ਘਟਾਤੀ ਹੁਣ ਇੱਥੇ, ਹੁਣ ਇੱਥੇ ਕੱਲੀ ਹਵਾ ਮਾਰੂ।
ਹਾਂ, ਇਹ ਕੰਮ ਕਰਦਾ ਬਟਨ
ਇਹ ਰਿਲੇ ਵਾਂਗੂ ਹੀ ਮੰਨ। ਹਾਂ। ਇਹ ਜੇ ਇਹਨੂੰ ਇੱਧਰ ਨੂੰ ਕਰਤਾ, ਫਿਰ ਇਹ ਕੱਲਾ ਰੰਗ ਸਿੱਟੂ।
ਠੀਕ ਆ।
ਜੇ ਇੱਧਰ ਨੂੰ ਕਰਤਾ, ਫਿਰ ਕੱਲੀ ਹਵਾ ਮਾਰੂ।
ਕੱਲੀ ਹਵਾ ਮਾਰੂ।
ਜੇ ਹੋਰ ਹੈ, ਜੇ ਇੱਥੇ ਕਰਤੀ, ਫਿਰ ਕੱਲਾ ਕਾਸਟਿਕ ਮਾਰੂ, ਜੇ ਆਪਾਂ ਕੱਲਾ ਕਾਸਟਿਕ ਮਾਰਦੇ ਰੰਗ ਤੇ।
ਠੀਕ ਆ।
ਉਹ ਚੀਜ਼ ਹੈ, ਇਹ ਸਾਰੀਆਂ ਫੈਸਿਲਿਟੀ ਇਹਨਾਂ ਦੇ।
ਹਾਂ।
ਇੱਕ ਆਹ ਸੀ, ਇੱਕ ਆਹ ਸੀ, ਦੋ ਨੇ।
ਦੋ ਫੈਸਿਲਿਟੀ।